ਸਵਾਗਤ ਆ ਕਿਸਾਨ ਵੀਰੋ ਤੁਹਾਡਾ Sidhu Dairy Farm Kalala ਦੇ ਵਿੱਚ। ਜਿਹੜੇ ਮੇਰੇ ਵੀਰ ਆਪਣੀ ਵੀਡੀਓ ਨੂੰ ਪਹਿਲੀ ਵਾਰ ਦੇਖ ਰਹੇ ਨੇ, ਰਿਕੁਐਸਟ ਆ ਕਿ ਆਪਣਾ ਚੈਨਲ ਸਬਸਕ੍ਰਾਈਬ ਕਰ ਲਿਓ ਤੇ ਨਾਲ ਲੱਗਿਆ ਬੈਲ ਆਈਕਨ ਦਾ ਬਟਨ ਪ੍ਰੈਸ ਕਰ ਦਿਓ, ਤਾਂ ਕਿ ਹਰ ਨਵੀਂ ਆਉਣ ਵਾਲੀ ਵੀਡੀਓ ਦਾ ਨੋਟੀਫਿਕੇਸ਼ਨ ਸਭ ਤੋਂ ਪਹਿਲਾਂ ਤੁਹਾਨੂੰ ਮਿਲ ਸਕੇ। ਕਿਸਾਨ ਵੀਰੋ, ਅੱਜ ਆਪਾਂ ਤੀਹ ਮਾਰਚ ਨੂੰ ਵੀਡੀਓ ਕਵਰ ਕਰ ਰਹੇ ਹਾਂ। ਪਹਿਲਣ ਬੱਸੀ ਸੂਈ ਆ ਆਪਣੇ ਕੋਲ, ਇਹ ਦੋ ਘੰਟੇ ਪਹਿਲਾਂ ਦੀ ਡਿਲੀਵਰੀ ਹੋਈ ਆ। ਅਤੇ ਸਕਦੇ ਜੇਰ ਵਗੈਰਾ ਪ੍ਰੋਪਰ ਪੈ ਚੁੱਕੀ ਆ, ਜੇਰ ਪ੍ਰੋਪਰ ਪੈ ਚੁੱਕੀ ਆ। ਪਹਿਲਾ ਸੂਆ ਸੂਈ ਆ। ਸਵੇਰ ਸੱਤ ਵਜੇ ਆਪਾਂ ਵੀਡੀਓ ਕਰ ਕਵਰ ਕਰ ਰਹੇ ਹਾਂ। ਤੀਹ ਮਾਰਚ ਨੂੰ ਸਵੇਰ ਸੱਤ ਵਜੇ ਦਾ ਟਾਈਮ ਆ। ਤੋਰ ਕੇ ਦਿਖਾਵਾਂਗੇ। ਥਣ ਬਹੁਤ ਸੋਹਣਾ ਲੱਗਿਆ ਬੱਚੀ ਨੂੰ, ਦੇਖ ਸਕਦੇ ਹੋ ਨੇੜ ਤੋਂ। ਪਹਿਲਣ ਬੱਚੀ ਆ, ਮੁੱਠੀ ਵਾਲਾ ਥਣ ਲੱਗਿਆ, ਚਾਰੇ ਥਣ ਇੱਕੋ ਜਿਹਾ, ਪੀੜ੍ਹੀ ਦੇ ਪਾਵੇ ਟਾਈਪ। ਬੱਚਾ ਚੰਗਾਇਆ ਹੁਣ ਆਪਾਂ, ਬੌਲੀ ਕੱਢੀ ਇਹਦੀ ਦੋ ਕਿਲੋ। ਪਿੱਛੇ ਮੇਲ ਕਾਫ ਆ ਗਿਆ ਇਹਦੇ। ਤੋਰ ਕੇ ਦਿਖਾ ਪੁੱਤ ਬੈਠ ਨੂੰ। ਦੇਖ ਸਕਦੇ ਹੋ ਕਿਸਾਨ ਵੀਰੋ ਬੱਚੀ ਦੀ ਫੇਸ ਕੁਆਲਿਟੀ, ਕ੍ਰਾਸ ਅੰਗ ਦੇ ਵਿੱਚ ਥੋੜੀ ਜਿਹੀ ਹਲਕਾ ਜਿਹਾ ਆ ਗਿਆ ਜਰਸੀ 'ਚ। ਉੱਚਾ ਲੰਮਾ ਵੱਡਾ ਕੱਦ ਕਾਠ ਦੇਖ ਸਕਦੇ ਹੋ ਤੁਸੀਂ, ਹਾਈਟ ਪੂਰੀ ਆ। ਕਮਾਲ ਪੁੱਤ, ਨਾਲ ਨਾਲ ਤੋਰਦੀ ਮਲੀ, ਨਾਲ ਨਾਲ ਤੋਰਦੀ। ਕੰਪੈਕਟ ਆਰਡਰ ਬਣਾਊ, ਚੰਗਾ ਦੁੱਧ ਪਾ ਦੂ ਪਲੂਣੀ ਇਹ। ਲੈ ਚੱਲ ਪੁੱਤ ਅੰਦਰ ਲੈ ਜਾ। ਜਰਸੀ ਤੇ ਐਰ ਸ਼ਹਿਰ ਦਾ ਮਿਕਸ ਆ ਗਿਆ ਇਹ। ਸੋ ਜਿਹੜੇ ਮੇਰੇ ਵੀਰਾਂ ਨੂੰ ਇਹ ਬੈਡ ਪਸੰਦ ਹੋਈ, ਦਿੱਤੇ ਹੋਏ ਨੰਬਰਾਂ ਤੇ ਸੰਪਰਕ ਬਣਾ ਲਿਓ। ਬੱਚੀ ਦਾ ਪ੍ਰਾਈਸ ਆ ਜਿਹੜਾ ਉਹ ਪਚਵੰਜਾ ਹਜ਼ਾਰ ਰੁਪਏ ਰੱਖਿਆ ਗਿਆ ਹੈਗਾ। ਸੋ ਵੀਡੀਓ ਦੇਖਣ ਲਈ ਸਾਰੇ ਮੇਰੇ ਵੀਰਾਂ ਦਾ ਤਹਿ ਦਿਲ ਤੋਂ ਧੰਨਵਾਦ। ਜਲਦ ਮਿਲਦੇ ਹਾਂ ਕਿਸੇ ਨਵੀਂ ਵੀਡੀਓ ਨਾਲ ਜੀ।